ਵੀ ਆੜੀਓ, ਹਨੇਰਾ ਤਾਂ ਹੋਇਆ ਪਿਆ, ਪਰ ਇੱਕ ਪਿੰਡ ਦੀ ਟੀਮ ਦੇ ਮੁੰਡੇ ਅੱਜ ਮੇਰੇ ਕੋਲੇ ਪਹੁੰਚੇ ਨੇ। ਉਹ ਜਿਹੜਾ ਬੰਦਾ ਆਪਣਾ ਤੁਰਿਆ ਨਹੀਂ ਸੀ ਆਪਰੇਸ਼ਨ ਕਰਾਉਣ, ਜਿਹੜਾ ਬੰਦਾ ਨੇੜੇ ਪਿੰਡ ਭੱਟੀਆਂ, ਉਹ ਤੁਰਿਆ ਨਹੀਂ ਸੀ ਕੇਰਾਂ ਆਪਰੇਸ਼ਨ ਕਰਾਉਣ, ਤੇ ਆਹ ਬਾਈ ਜੀ ਮੇਰੇ ਕੋਲੇ ਆਏ ਨੇ। ਇਹਨਾਂ ਨੇ ਪਿੰਡ ਚੋਂ ਪੈਸੇ ਇਕੱਠੇ ਕੀਤੇ ਨੇ। ਵੀਰੇ, ਕਿੰਨੇ ਪੈਸੇ ਇਕੱਠੇ ਕੀਤੇ ਨੇ ਤੁਸੀਂ?
ਸੱਠ ਤੋਂ ਪੈਂਹਠ ਹਜ਼ਾਰ ਰੁਪਇਆ।
ਸੱਠ ਪੈਂਹਠ ਹਜ਼ਾਰ ਰੁਪਇਆ?
ਹਾਂਜੀ ਹਾਂਜੀ।
ਅੱਛਾ, ਤੁਹਾਡੇ ਚੰਡੀਗੜ੍ਹ ਕਿੰਨੇ ਪੈਸੇ ਲੱਗਦੇ ਸੀ?
ਸਾਡੇ
ਇਹ ਕੀ ਡੇਢ ਲੱਖ ਕਿਹਾ ਸੀ? ਪੈਂਹਠ ਤੋਂ ਉੱਪਰ ਇਕੱਠੇ ਤਾਂ ਨਹੀਂ ਹੁੰਦੇ, ਮੁਸ਼ਕਲ ਹੈ। ਲਓ ਬਾਈ, ਹੁਣ ਗੱਲ ਇਹ ਹੈ, ਮੈਂ ਕਿਹਾ ਯਾਦ ਰਹੇ ਸਮੇਂ ਤੇ ਬਾਅਦ ਚ ਵੀਡੀਓ ਚਲਾਵਾਂਗੇ। ਆਪਰੇਸ਼ਨ ਕਰਕੇ ਸਰਵਾਈਕਲ ਪਲੇਟ ਪੈਣੀ ਹੈ ਇਹ। ਬਾਈ ਜੀ, ਤੁਹਾਡੀ ਸੱਠ ਪੈਂਹਠ ਹਜ਼ਾਰ ਚ ਸਰਵਾਈਕਲ ਪਲੇਟ ਪੈ ਜੂ ਉਹ ਮੁੰਡੇ ਦੇ, ਕਿਉਂਕਿ ਤੁਸੀਂ ਕਰ ਰਹੇ ਹੋ ਸੇਵਾ, ਤੁਹਾਡੇ ਨਾਲ ਇਹ ਸੇਵਾ ਡਾਕਟਰ ਕਰ ਲੂਗਾ।
ਠੀਕ।
ਆਪਾਂ ਤਾਂ ਕਹਿਣਾ ਹੀ ਆ ਮਾੜਾ ਜਿਹਾ। ਠੀਕ ਹੈ ਵੀਰੇ?
ਬਿਲਕੁਲ ਜੀ।
ਕੀ ਨਾਮ ਹੈ ਤੁਹਾਡਾ?
ਅਹ ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਤੁਹਾਡਾ ਵੀਰੇ?
ਨਾਮ ਸੁਖਦੀਪ ਸਿੰਘ ਹੈ।
ਤੇਰਾ ਵੀਰੇ? ਤੁਹਾਡਾ ਜੀ?
ਸ਼ਮਸ਼ੇਰ ਸਿੰਘ।
ਇੱਕ ਰਹਿ ਗਿਆ ਆੜੀ।
ਗੁਰਪ੍ਰੀਤ ਸਿੰਘ ਹੈ ਜੀ ਆਪਣਾ।
ਬਾਈ, ਇਹ ਅੱਜ ਤੋਂ ਬਾਅਦ ਚ ਆਪਾਂ ਨੇ ਨੌਜਵਾਨ ਮੁੰਡੇ ਜੋੜੇ ਨੇ ਵੀ ਜਿਹੜੇ ਕੱਲ੍ਹ ਨੂੰ ਮੇਰੇ ਕੋਲੇ ਆਉਣ ਜਾਂ ਕਿਸੇ ਗਰੀਬ ਦਾ ਫਾਇਦਾ ਕਰ ਸਕਣ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਸਾਰੀਆਂ ਚੀਜ਼ਾਂ ਵਾਸਤੇ ਪੈਸੇ ਇਕੱਠੇ ਕਰਨੇ ਪੈਣ। ਸ਼ਾਇਦ ਇਹਨਾਂ ਦਾ ਪੈਸਾ ਉੱਥੇ ਕੋਈ ਲੱਗੇ ਜਾਂ ਨਾ ਲੱਗੇ, ਮੈਨੂੰ ਨਹੀਂ ਪਤਾ, ਕਿਉਂਕਿ ਆਯੂਸ਼ਮਾਨ ਕਾਰਡ ਹੈਗਾ, ਉਹਦੇ ਤੇ ਸਰਵਾਈਕਲ ਪਲੇਟ ਕਈ ਵਾਰੀ ਮਿਲ ਵੀ ਜਾਂਦੀ ਹੈ, ਕਈ ਵਾਰੀ ਸਰਵਾਈਕਲ ਪਲੇਟ ਮਿਲਦੀ ਵੀ ਨਹੀਂ ਉਹਦੇ ਤੇ। ਪਰ ਫੇਰ ਵੀ ਪੰਜਾਹ ਹਜ਼ਾਰ ਚ ਹੋ ਜਾਊਗਾ, ਚਾਹੇ ਇਹਨਾਂ ਤੋਂ ਡੇਢ ਲੱਖ ਕਿਹਾ ਹੈ ਡਾਕਟਰ ਨੇ। ਡੇਢ ਲੱਖ ਉੱਥੇ ਹੀ ਕਿਹਾ ਸੀ ਜੀ ਸਰਕਾਰੀ ਡਾਕਟਰ ਨੇ?
ਹਾਂਜੀ ਹਾਂਜੀ।
ਕਿਉਂਕਿ ਕਈ ਰੋਲ ਇਹੋ ਜਿਹੇ ਹੁੰਦੇ ਨੇ ਜੀ ਜਿਹੜੇ ਅਸੀਂ ਕਰ ਦਿੰਦੇ ਆ, ਚਾਹੇ ਬੰਦਾ ਜਿੰਨੇ ਮਰਜ਼ੀ ਪੈਸੇ ਖਰਚ ਲਵੇ, ਕਈ ਪੈਸਿਆਂ ਨਾਲ ਕੰਮ ਨਹੀਂ ਹੁੰਦੇ, ਲਿਹਾਜ਼ 'ਚ ਕੰਮ ਹੋ ਜਾਂਦੇ ਨੇ। ਕੀ ਨਾਂ ਹੈ ਵੀਰੇ ਉਹਦਾ ਜਿਹਦਾ ਆਪਰੇਸ਼ਨ ਕਰਾਉਣਾ ਆਪਾਂ ਨੇ?
ਅਹ ਅਮਰੀਕ ਸਿੰਘ ਨਾਮ ਆ ਜੀ ਉਹਨਾਂ ਦਾ।
ਲੈ ਵੀਰੇ, ਸਵੇਰੇ ਫਿਰ ਦਾਖਲ ਕਰਾਉਂਦੇ ਆ, ਤਿਆਰ ਕਰੋ ਤੁਸੀਂ ਉਹਨੂੰ।
ਬਸ ਠੀਕ ਹੈ ਜੀ।
ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker, welcome ਹੈ ਬਾਈ ਤੁਹਾਡਾ ਸਾਰਿਆਂ ਦਾ। ਚਾਹ ਦੁੱਧ ਪਾਣੀ ਤੁਸੀਂ ਪੀਂਦੇ ਹੀ ਨਹੀਂ ਕਹਿੰਦੇ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਵੀਰੇ। ਸਤਿ ਸ਼੍ਰੀ ਅਕਾਲ ਜੀ। ਇਹ ਪੰਚਾਇਤ ਇਹ ਹੁੰਦੀ ਹੈ ਜਿਹੜੇ ਪੰਜ ਸੱਤ ਬੰਦੇ ਆ ਜਾਂ ਕੰਮ ਕਰਦੇ ਹੋਣ, ਪਰ ਜਿਹਦੇ ਵਾਸਤੇ ਇਹ ਕਰਦੇ ਨੇ ਉਹ ਬੰਦੇ ਦੀਆਂ ਮਿੰਨਤਾਂ ਕਰ ਲਈਆਂ ਮੈਂ ਇੱਕ ਵਾਰੀ ਵੀ ਚੱਲ ਯਾਰ ਤੂੰ, ਆਪਾਂ ਕਰਵਾਉਂਦੇ ਆ, ਪਰ ਲੇਕਿਨ ਉਹ ਕਦੇ ਫੋਨ ਕਰਤਾ, ਕਦੇ ਨਹੀਂ ਕਰਤਾ। ਜੇ ਉਹਨੂੰ ਕਹਿਣਾ ਵੀ ਚੱਲ ਚੱਲੀਏ, ਮੈਂ ਅੱਜ ਜੀ ਪੁੱਛਦਾ, ਅੱਜ ਹੀ ਕਰਦਾ। ਜਾਣੀ ਦੀ ਇਹ ਬੰਦੇ ਵੀ ਵਿਚਾਰੇ ਯਾਰ ਉਹਦੀ ਸੇਵਾ ਕਰਦੇ ਸੀਗੇ ਵੀ ਕੰਮ ਹੋ ਜਾਵੇ। ਪਤਾ ਨਹੀਂ ਉਹਦਾ ਕਸੂਰ ਹੈਗਾ, ਪਤਾ ਨਹੀਂ ਮਰੀਜ਼ ਵੈਸੇ ਹੀ ਤੰਗ ਹੁੰਦਾ ਯਾਰ, ਅਗਲਾ ਕਹਿੰਦਾ ਵੀ ਕਿੱਥੇ ਤੁਰੂੰਗਾ ਯਾਰ, ਮੈਨੂੰ ਕੌਣ ਪੁੱਛੂਗਾ। ਪਰ ਲੇਕਿਨ ਉਹਦੇ ਵਾਸਤੇ ਆਪਾਂ ਹਿੰਮਤ ਕਰਨੀ ਉਹ ਕਰਨੀ ਹੈ। ਗਰੀਬ ਦਾ ਇਲਾਜ ਹੋ ਜਾਵੇ, ਇੰਨਾ ਪਿੰਡ ਤੁਰਿਆ ਫਿਰਦਾ, ਨਾਲ ਪਿੰਡ 'ਚੋਂ ਪੈਸੇ ਇਕੱਠੇ ਕੀਤੇ, ਇਹ ਬਹੁਤ ਵੱਡੀ ਗੱਲ ਹੈ। ਅੱਜ ਕੱਲ੍ਹ ਪਿੰਡਾਂ ਸ਼ਹਿਰਾਂ 'ਚ ਕਿਤੇ ਕੋਈ ਕਿਸੇ ਨੂੰ ਨਹੀਂ ਪੁੱਛਦਾ।
ਜੇਬ 'ਚੋਂ ਲੱਗਦਾ ਕੁਛ ਚਾਹੇ ਨਹੀਂ ਲੱਗਦਾ, ਕੋਈ ਪਰਵਾਹ ਨਹੀਂ, ਆਪਰੇਸ਼ਨ ਜ਼ਰੂਰ ਕਰਾਊਂਗਾ ਚਾਹੇ ਕੁਛ ਹੋ ਜੇ। ਟੈਨਸ਼ਨ ਵਾਲੀ ਕੋਈ ਗੱਲ ਨਹੀਂ ਵੀਰਿਓ, ਜਮੀ ਚਿੰਤਾ ਨਾ ਕਰੋ, ਜਾਓ ਘਰੇ ਆਰਾਮ ਨਾਲ।